ਜਦੋਂ ਮੈਂ ਆਇਆ ਹਾਂ ਟੁੱਟੇ ਸਾਈਕਲ ਤੋਂ ਇਸ ਜਗ੍ਹਾ ਤੇ ਆਇਆ ਤੇ Guru Ramdas ji ਨੇ ਐਡੀ ਮਹਾਨ ਕਿਰਪਾ ਕੀਤੀ ਮੇਰੇ ਤੇ। ਮੇਰਾ ਬੇਟਾ ਜਿਹੜਾ ਆ, ਜਦੋਂ ਮੈਂ ਸੇਵਾ ਲਾਉਣਾ ਹਾਂ ਟੁੱਟੇ ਸਾਈਕਲ ਤੇ, ਤੇ ਗੁਰੂ ਸਾਹਿਬ ਨੇ ਐਡੀ ਪਹਿਲਾਂ ਕਿਰਪਾ ਕੀਤੀ, ਮੇਰੀ ਬੇਟੀ ਜਿਹੜੀ ਆ ਪੰਜਾਬ ਪੁਲਿਸ 'ਚ ਅਫਸਰ ਹੋ ਗਈ ਮਹਾਰਾਜ, ਤੇ ਮੁੜ ਕੇ ਮੇਰਾ ਬੇਟਾ ਮਹਾਰਾਜ ਅਮਰੀਕਾ ਚਲ ਗਿਆ। ਅਮਰੀਕਾ ਜਾਣ ਤੋਂ ਬਾਅਦ ਗੁਰੂ ਰਾਮਦਾਸ ਨੇ ਐਡੇ ਵੱਡੇ ਖੁਸ਼ੇ ਬਖਸ਼ੇ ਮਹਾਰਾਜ, ਢਾਈਆਂ ਤਿੰਨਾਂ ਸਾਲਾਂ ਦੇ ਵਿੱਚ ਹੀ ਮਹਾਰਾਜ ਉਹਨੂੰ ਪੀਆਰ ਕਰਤਾ, ਗੁਰੂ ਰਾਮਦਾਸ ਜੀ ਨੇ ਗ੍ਰੀਨ ਕਾਰਡ ਦਵਾਤਾ। ਸਰੋਵਰ ਦੇ ਵਿੱਚ ਮੈਨੂੰ ਬਾਪੂ ਪੰਡੋਰੀ ਕਹਿੰਦੇ ਆ, ਐਤਵਾਰ ਦੇ ਐਤਵਾਰ ਸਾਰੇ ਵੀਰ ਰਲ ਕੇ ਸਰੋਵਰ 'ਚ ਸੇਵਾ ਕਰਦੇ ਆ। ਵੱਡੇ ਭਾਗ ਹੋਣ ਤੇ ਗੁਰੂ ਚਰਨਾਂ ਵੱਲ ਮਹਾਰਾਜ ਜੀ ਖਿੱਚ ਕੇ ਲਿਆਉਂਦੇ ਆ। ਮਹਾਰਾਜ ਆਪ ਹੀ ਬੋਲਦੇ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰੂ ਕੋਟ ਪੈਂਡਾ ਆਗੇ ਹੋਏ ਲੇਤ ਹੈ। ਜਦੋਂ ਬੰਦਾ ਘਰੋਂ ਤੁਰਦਾ ਨਾ, ਮੰਨ ਲਓ ਟੁੱਟੇ ਸਾਈਕਲ ਤੇ ਤੁਰਦਾ, ਚਾਹੇ ਬੱਸ ਤੇ ਤੁਰਦਾ, ਚਾਹੇ ਮੋਟਰਸਾਈਕਲ ਤੇ ਤੁਰਦਾ, ਚਾਹੇ ਕਾਰ ਤੇ ਤੁਰਦਾ, ਜਦੋਂ ਮਹਾਰਾਜ ਇੱਧਰ ਨੂੰ ਤੁਰਦਾ ਤੇ ਜਦੋਂ ਕਹਿੰਦਾ ਨਾ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ, ਤੇ ਫਿਰ ਮਹਾਰਾਜ ਦੀ ਆਪ ਹਾਜ਼ਰੀ ਲੱਗ ਜਾਂਦੀ ਆ। ਜਦੋਂ ਹਾਜ਼ਰੀ ਲੱਗ ਜਾਂਦੀ ਆ ਨਾ, ਫਿਰ ਦੁੱਖ ਤਲੀਕ ਤ- ਤਕਲੀਫਾਂ ਸਭ ਦੂਰ ਹੋ ਜਾਂਦੀਆਂ ਮਹਾਰਾਜ ਜੀ। ਘਰ ਦੇ ਵਿੱਚ ਸੁੱਖ ਸ਼ਾਂਤੀ ਆ ਜਾਂਦੀ ਆ, ਬੀਜਿਆ ਹਰਿਆ ਹੋ ਜਾਂਦਾ। ਮੈਂ ਇਸ ਜਗ੍ਹਾ ਦੇ ਉੱਤੇ ਕਈ ਬੰਦੇ ਵੇਖੇ ਆ ਜਿਹੜੇ ਬਿਨਾਂ ਨਾਸਾਂ ਤੋਂ ਆਉਂਦੇ ਆ, ਬਿਨਾਂ ਮਾਇਆ ਤੋਂ ਆਉਂਦੇ ਆ, ਗੁਰੂ ਰਾਮਦਾਸ ਉਹਨਾਂ ਨੂੰ ਮਾਇਆ ਦੇ ਖੁੱਲ੍ਹੇ ਗੱਫੇ ਦੇ ਦਿੰਦੇ ਆ। ਜਿਸ ਟਾਈਮ ਦੇ ਉੱਤੇ ਮਹਾਰਾਜ ਇੱਥੇ ਸੇਵਾ ਲਾਈਏ ਤੇ ਨਾਲ ਹੀ ਮਹਾਰਾਜ ਸਿਮਰਨ ਦੀ ਦਾਤ ਦਿੰਦੇ ਆ। ਜਦੋਂ ਬੰਦੇ ਨੂੰ ਸਿਮਰਨ ਮਿਲ ਜਾਂਦਾ ਤੇ ਸੇਵਾ ਮਿਲ ਜਾਂਦੀ, ਉਹਦੇ ਵੱਡੇ ਭਾਗ ਹੋ ਜਾਂਦੇ ਆ। ਇਹ ਜਿੰਨੀਆਂ ਰੂਹਾਂ ਸਾਰੀਆਂ ਸੇਵਾ ਲਾਉਂਦੀਆਂ, ਸਾਰੀਆਂ ਰਲ ਮਿਲ ਕੇ ਪਹਿਲਾਂ ਪ੍ਰਕਾਸ਼ ਦਿਨ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਦਿਨ ਦੇ ਉੱਤੇ ਲਾਉਂਦੇ ਆ, ਫਿਰ ਗੁਰੂ ਰਾਮਦਾਸ ਜੀ ਦੇ ਜਨਮ ਦਿਹਾੜੇ ਦਾ ਪ੍ਰਕਾਸ਼ ਦਿਨ ਦੇ ਉੱਤੇ ਸਾਰੇ ਵੀਰ ਫੁੱਲਾਂ ਦੀ ਸੇਵਾ ਲਾਉਂਦੇ ਆ।
ਬਾਪੂ ਜੀ, ਉਮਰ ਕਿੰਨੀ ਹੈ ਤੁਹਾਡੀ?
ਉਮਰ ਮੇਰੀ ਘੱਟ ਤੋਂ ਘੱਟ ਵੀ ਸੱਠ ਸਾਲ ਤੇ ਹੀ ਆ, ਪਰ ਮੈਂ ਇੱਥੇ ਵੇਖਿਆ ਜਦੋਂ ਦਾ ਮੈਨੂੰ ਕੋਈ ਕਰੀਬਨ ਕਰੀਬਨ ਚਾਲੀ ਸਾਲ, ਪੈਂਤੀ ਚਾਲੀ ਸਾਲ ਹੋ ਗਏ ਆ, ਕਾਲੀ ਦਾੜ੍ਹੀ ਸੀ ਜਦੋਂ ਦੀ ਸਰੋਵਰ 'ਚ ਸੇਵਾ ਲਾਉਣ ਲੱਗੇ ਆ। ਇੱਥੇ ਆਪਣਾ ਜਿਹੜੀ ਫੁੱਲ ਫੁੱਲਾਂ ਦੀ ਸੇਵਾ ਉਹ ਸਹਿਲ ਵੀਰ ਦੇ ਕੋਲ ਆ, ਉਹਦੇ ਨਾਲ ਸਾਰੇ ਜਾਣੇ ਰਲ ਕੇ ਵੀਰ ਸੇਵਾ ਲਾਉਂਦੇ ਫੁੱਲਾਂ ਦੀ। ਤੇ ਜ- ਆਪਾਂ ਸਰੋਵਰ ਦੇ ਵਿੱਚ ਐਤਵਾਰ ਦੇ ਐਤਵਾਰ ਸਾਨੂੰ ਬੜੇ ਵੱਡੇ ਭਾਗ ਮਿਲਦੇ ਆ। ਭਾਵੇਂ ਪੋਹ ਦਾ ਮਹੀਨਾ ਹੋਵੇ, ਫਿਰ ਵੀ ਸਾਡਾ ਗਰੁੱਪ ਖੁਸ਼ੇ ਲੈਂਦਾ ਗੁਰੂ ਰਾਮਦਾਸ ਜੀ ਦੇ। ਮਹਾਰਾਜ ਜੀ ਆਪ ਨਿਹਾਲ ਹੋ ਕੇ ਆਪਣੀ ਬੁੱਕਲ ਦਾ ਨਿੱਘ ਦਿੰਦੇ ਆ। ਨਹੀਂ ਤੇ ਜਿਹੜਾ ਕੋਈ ਹੰਕਾਰ ਦੇ ਵਿੱਚ ਆਣ ਕੇ ਸਰੋਵਰ ਦੇ ਵਿੱਚ ਕਹਿੰਦਾ ਨਾ ਮੈਨੂੰ ਠੰਡ ਨਹੀਂ ਲੱਗਦੀ, ਮੈਂ ਸਰੋਵਰ 'ਚ ਸੇਵਾ ਕਰਦਾ, ਮਹਾਰਾਜ ਉਹਨੂੰ ਪੰਜਾਂ ਮਿੰਟਾਂ 'ਚ ਹੀ ਬਾਹਰ ਕੱਢ ਦਿੰਦੇ। ਤੇ ਜਿਹੜਾ ਨਿਮਰਤਾ ਦੇ ਵਿੱਚ ਅਰਦਾਸ ਕਰਦਾ, ਮਹਾਰਾਜ ਜੀ ਮੈਨੂੰ ਆਪਣੀ ਬੁੱਕਲ ਦਾ ਨਿੱਘ ਦਿਓ, ਆਪਣੀ ਬੁੱਕਲ ਦਾ ਆਪਣੀ ਬੁੱਕਲ ਦੇ ਵਿੱਚੋਂ ਖੁਸ਼ੇ ਦਿਓ, ਮਹਾਰਾਜ ਕਹਿੰਦੇ, ਫਿਰ ਕਹਿੰਦੇ ਸੱਚਖੰਡ ਵਸੇ ਨਿਰੰਕਾਰ, ਕਰ ਕਰ ਵੇਖੇ ਨਦਰ ਨਿਹਾਲ। ਉਹਦੀ ਨਜ਼ਰ ਥੱਲੇ ਫਿਰ ਗੁਰੂ ਰਾਮਦਾਸ ਜੀ ਦੇ ਥੱਲੇ ਸਿੱਖ ਆ ਜਾਂਦਾ ਤੇ ਉਹਦੇ ਵੱਡੇ ਭਾਗ ਹੋ ਜਾਂਦੇ, ਉਹਦਾ ਬੀਜਿਆ ਹਰਿਆ ਹੋ ਜਾਂਦਾ, ਘਰ ਦੇ ਵਿੱਚ ਸੁੱਖ ਸ਼ਾਂਤੀ ਆ ਜਾਂਦੀ।